ਵਾਲਾ ਘਰ ਨਾ ਹੋ ਜੇ। ਆ ਲੈ ਚੱਕ ਲੈਣਾ ਮੈਂ ਕੇਰਾਂ। ਭਰਾ ਜੀ ਮੂਲੀਆਂ ਪੱਟਣ ਆਇਆ, ਪੱਠੇ ਦੱਸੇ ਤਾਂ ਹੋ ਗਏ ਖਤਮ ਬਾਈ ਖੇਤਾਂ ਚੋਂ। ਹੁਣ ਜਿਹੜੀਆਂ ਪੱਕੀਆਂ ਮੂਲੀਆਂ ਤੇ ਉਹ ਪਸ਼ੂਆਂ ਨੂੰ ਮੰਨ ਲਾ ਕੋਈ ਪੱਠੇ ਪੁੱਠੇ ਪਾ ਦੇਦੇ ਆ, ਕਿਉਂਕਿ ਕਣਕ ਵੱਡੀ ਹੋ ਗਈ ਨਾ ਹੁਣ। ਆਹ ਦੇਖ ਲਓ ਮੂਲੀਆਂ ਦੇਖੀਆਂ ਬਈ, ਆਵੇ ਆਹ ਪਈਆਂ ਆਹ ਸਾਰੀਆਂ ਨਾ,
ਇੱਕ ਇੱਕ ਕਰਕੇ ਪਾਉਂਦੀ ਆ।
ਇੱਕ ਇੱਕ ਨਹੀਂ ਪੁੱਤ, ਦੋ ਦੋ ਪੱਟ ਸਾਰੀਆਂ ਵੇ। ਆਹ ਚੱਕ ਕੇ ਬਸ ਸੱਟ ਲਾ ਵੇ, ਕਿਉਂਕਿ ਹੁਣ ਇਹ ਭਰਾਵਾ ਪਸ਼ੂਆਂ ਨੂੰ ਪਾਵਾਂਗੇ, ਕਿਉਂਕਿ ਐਵੇਂ ਲਾਂਭੇ ਵਾਲਾ ਕੰਮ ਹੋ ਜਾਂਦਾ।
ਊਂ ਸੱਟ ਲਾ ਤੂੰ ਚੱਕ ਕੇ।
ਵੈਲ ਗਈਆਂ ਬਸ ਪੱਟ ਲਾ ਵੱਡੀਆਂ ਵੱਡੀਆਂ,
ਆਵੇ ਐਂ ਵੇਖ ਲਈ ਹੁੰਦਾ ਪਹਿਲਾਂ।
ਜਿਹੜੀ ਵੱਡੀ ਮੂਲੀ ਉਹ ਪੱਟ ਲਾ। ਮੂਲੀਆਂ ਵੇ ਕਿੰਨੀਆਂ ਭਰਾਵਾ ਲੱਗੀਆਂ ਪਈਆਂ ਦੇਖੋ ਇੱਧਰ। ਉਹ ਮੈਂ ਚੱਕ ਲਿਆਵਾਂ, ਕਿਉਂਕਿ ਫਿਰ ਯਾਰ ਐਵੇਂ ਨੁਕਸਾਨ ਤਾਂ ਨੁਕਸਾਨ ਹੀ ਹੈ। ਜੇ ਕਈ ਵਾਰੀ ਅਗਲੇ ਪੱਠੇ ਉੱਥੇ ਮਿੱਧੇ ਜਾਂਦਾ ਫਿਰ ਬੋਲਦੇ ਆ। ਕਿਹੜਾ ਲੈ ਚੱਲਿਆ ਵੀ ਇੰਨੀਆਂ ਕੁ ਲੈ ਚੱਲੇ ਆ। ਡਿੱਗਣਾ ਪਈ ਇੱਧਰੋਂ ਬਸ ਕਰ, ਮੈਂ ਤਾਂ ਕਹਿੰਦਾ ਬਹੁਤ ਹੋਣੀਆਂ ਕਿ ਹੋਰ ਪੱਟਣੀਆਂ।
ਉਹ ਤਾਂ ਬਾਈ ਆ ਨਾ ਖਰਾਬ ਹੀ।
ਵੈਸੇ ਬਾਈ ਵਾਹੁਣੀਆਂ ਹੀ ਆ, ਇਹ ਆਂਦੇ ਪੱਕ ਗਈਆਂ ਤੇ ਵਾਹ ਹੀ ਦੇਣੀਆਂ। ਚਲੋ ਅਸੀਂ ਮੰਨ ਲਾ ਘਰੇ ਲੈ ਜਾਂਗੇ ਤੇ ਪੱਠੇ ਜੇ ਤੇ ਕੁਤਰ ਕੇ ਪਸ਼ੂਆਂ ਨੂੰ ਪਾ ਦਾਂਗੇ। ਤਾਂ ਭਰਾਵਾ ਆਏ ਆ, ਦੇਖ ਲਾ ਆਹ ਇੱਧਰ ਵੀ ਲੱਗੇ ਪਏ ਤੇ ਖੁਸ਼ਾ ਮੇਰਾ ਪੱਟੀ ਜਾਂਦਾ ਤੇ ਮੈਂ ਛਿੱਟੀ ਜਾਂਦਾ, ਆਹ ਭਰੀ ਜਾਂਦਾ। ਡਿੱਗਣਾ ਪੱਗੇ, ਪੱਕੀਆਂ ਪੱਕੀਆਂ ਚੱਕ ਲਾ, ਬਾਹਰ ਰਹਿਣ ਦੇ ਪੁੱਤ ਪਤਲੀਆਂ ਦਾ।
ਪਾਣੀ ਲੱਗਿਆ ਪਿਆ।
ਹੈਂ ਪਾਣੀ ਲੱਗਾ ਨਾਲੇ ਖੁਸ਼ੀ ਨੇ ਪੱਟ ਲਈਆਂ ਵਿਚਾਰੇ ਨੇ। ਬਹੁਤ ਮੂਲੀਆਂ ਬਈ, ਮੂਲੀਆਂ ਤਾਂ ਹੋਈਆਂ ਪਈਆਂ ਪੱਕੀਆਂ ਦੇ ਢੇਰ ਵੱਜ ਗਿਆ।
ਚੱਕ ਲੇਗਾ, ਭਾਰੀਆਂ ਬਹੁਤ ਆ ਇਹ।
ਚੱਕ ਲਾਂਗੇ, ਡੌਲਾਂ 'ਚ ਜਾਨ ਬਹੁਤ ਆ, ਐਡੀ ਕੋਈ ਗੱਲ ਨਹੀਂ ਗੀ। ਭਲਾ ਦੋ ਪੰਡਾ ਪਾ ਦਿਓ, ਸਾਰੇ ਰਲ ਕੇ ਚੱਕਾਂਗੇ।
ਮੁਈ ਕੀ।